ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਆਏ ਹੋਏ ਹਾਂ ਫਾਈਬਰ ਫੈਕਟਰੀ ਦੇ ਵਿੱਚ। ਜੋ ਕਿਸੇ ਨੂੰ ਨਹੀਂ ਪਤਾ ਵੀ ਇਹ ਫਾਈਬਰ ਕਿੱਦਾਂ ਬਣਦੀ ਹੈ, ਕਈਆਂ ਨੂੰ ਐ ਮਸ਼ੀਨਾਂ ਨਾਲ ਬਣਦੀ ਹੋਣੀ, ਨਹੀਂ, ਇਹ ਇਸ ਤਰੀਕੇ ਨਾਲ ਬਣਾਈ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਬਾਈ ਮਾਲ ਉੱਤੇ ਪਾਈ ਜਾਂਦਾ ਗਾ ਜੀ। ਆਪਾਂ ਇੱਥੇ ਖੜ੍ਹੇ ਹਾਂ, ਵੀਡੀਓ ਬਣਾ ਰਹੇ ਹਾਂਗੇ। ਅਤੇ ਆਹ ਦੇਖੋ ਜੀ, ਪਹਿਲਾਂ ਇਸ ਤਰੀਕੇ ਨਾਲ ਆ ਬੂਰਾ ਜਿਹਾ ਵਸਾਇਆ ਜਾਂਦਾ ਗਾ, ਉਹਦੇ ਉੱਤੇ ਇੱਦਾਂ ਮਾਲ ਪਾਇਆ ਜਾਂਦਾ, ਤੁਸੀਂ ਦੇਖ ਸਕਦੇ ਹੋਗੇ। ਆਹ ਦੇਖੋ, ਇਹ ਲਿਕੁਇਡ ਹੈਗਾ, ਇਹ ਥੱਲੇ ਉਹ ਨੇਗੇ ਖੱਬਲ ਜਿਹਾ ਹੁੰਦਾ ਗਾ, ਚਿੱਟਾ ਜਿਹਾ ਬਾਲ ਜੇ, ਉਹ ਇੱਦਾਂ ਵਸਾ ਕੇ ਫਿਰ ਉੱਤੇ ਇਹਦੇ ਮਾਲ ਇਸ ਤਰੀਕੇ ਨਾਲ ਪਾਇਆ ਜਾਂਦਾ। ਤੁਸੀਂ ਦੇਖ ਸਕਦੇ ਹੋ ਬਾਈ ਇਸ ਟਾਈਮ ਦੇ ਉੱਤੇ ਮਾਲ ਇਹਦੇ ਪਾਈ ਜਾਂਦਾ ਗਾ। ਆਹ ਦੇਖੋ, ਇੱਧਰੋਂ ਲਿਆ ਬਾਲਟੀ 'ਚੋਂ ਭਰ ਲੈਂਦਾ। ਇਹ ਅੱਡ ਅੱਡ ਕਲਰ ਦੀ, ਜੋ ਜਿਹੀ ਕਲਰ ਦੀ ਬਣਾਉਣੀ ਪੈਂਦੀ ਹੈ ਜੀ। ਹੁਣ ਮੰਨ ਲਓ ਇਹ ਗਰੀਨ ਬਣਾ ਰਿਹਾ ਹੈਗਾ, ਹਰੀ ਬਣਾ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਆਹ ਦੇਖੋ, ਇਹ ਬਾਲਟੀ ਦੇ ਵਿੱਚ ਭਰ ਲੈਂਦਾ ਅਤੇ ਨਾਲ ਦੀ ਨਾਲ ਇਹਨੂੰ ਛਾਣੀ ਜਾਂਦਾ ਗਾ। ਆਹ ਦੇਖੋ, ਇੱਦਾਂ ਛਾਣੀ ਜਾਊਗਾ। ਫਿਰ ਅੱਗੇ ਇਹਦਾ ਪ੍ਰੋਸੈਸ ਦੇਖਿਓ ਕੀ ਕੁਛ ਹੋਊਗਾ ਜੀ। ਆਹ ਦੇਖੋ, ਇਹ ਪਹਿਲਾਂ ਬਣੀ ਹੋਈ ਹੈ, ਹਜੇ ਪੋਲੀ ਹੈਗੀ, ਇਹਦੇ ਉੱਤੇ ਮਾਲ ਪਾਇਆ ਹੋਇਆ, ਇਸ ਤਰੀਕੇ ਨਾਲ ਬਣਾਉਣਗੇ ਇਹਨੂੰ, ਤੁਸੀਂ ਦੇਖ ਸਕਦੇ ਹੋਗੇ। ਇਹ ਬਾਈ ਕੋਲੇ ਝਾਰਨੀ ਹੈਗੀ, ਜਿਹਦੇ ਨਾਲ ਇਹ ਉਹ ਕਰ ਰਿਹਾ ਹੈਗਾ, ਛਾਣ ਰਿਹਾ ਹੈਗਾ। ਆਹ ਦੇਖੋ, ਆਹ ਦੇਖੋ, ਕਿਉਂ ਫਿਰ ਇੱਕ ਥਾਂ 'ਤੇ ਊਂ ਡੱਬੇ ਨਾਲ ਪਾਉਣਗੇ ਤਾਂ ਉਹ ਹੋ ਜਾਂਦਾ, ਡੁੱਲ ਜਾਂਦਾ। ਇਹ ਆਹ ਚੀਜ਼ ਬਣਦੀ ਹੈ, ਤੁਸੀਂ ਦੇਖ ਸਕਦੇ ਹੋ, ਫਾਈਬਰ ਬਣਦੀ ਹੈ ਇਹ। ਇਹ ਹੱਥੀਂ ਬਣਦੀ ਹੈਗੀ। ਜੋ ਵੀ ਕਲਰ ਬਣਾਉਣਾ ਗਾ, ਡਿਜ਼ਾਇਨ ਪਾਉਣਾ ਗਾ, ਇਹ ਜਿਹੜਾ ਲਿਫਾਫਾ ਹੁੰਦਾ ਡਿਜ਼ਾਇਨ ਉਹਦੇ ਵਿੱਚ ਪਾਇਆ ਹੁੰਦਾ ਲਿਫਾਫੇ ਦੇ, ਉਸ ਹਿਸਾਬ ਨਾਲ ਡਿਜ਼ਾਇਨ ਵਿੱਚ ਛਪਦਾ ਛਪਦਾ ਗਾ। ਆਹ ਦੇਖੋ, ਇਹ ਜਿਉਂ-ਜਿਉਂ ਕੈਮੀਕਲ ਇਹਦੇ ਉੱਤੇ ਵਾਲਾਂ ਜਿਹੇ ਦੇ ਉੱਤੇ ਪਈ ਜਾਂਦਾ, ਚਿੱਟੇ ਜਿਹੇ ਵਾਲਾਂ ਦੇ ਉੱਤੇ, ਇਹ ਨਾਲ ਦੀ ਨਾਲ ਹੀ ਥੱਲੇ ਫਰੈਸ਼ ਹੋਈ ਜਾਂਦਾ ਗਾ। ਆਹ ਦੇਖੋ, ਇਹ ਜਦੋਂ ਥੋੜ੍ਹਾ ਇੱਕ ਥਾਂ 'ਤੇ ਡੁੱਲਦਾ ਗਾ, ਕਾਫੀ ਜ਼ਿਆਦਾ ਉਹਨੂੰ ਪਕੜ ਕਰ ਲੈਂਦਾ। ਆਹ ਦੇਖੋ ਜੀ, ਆਹ ਬਾਲ ਨੇਗੇ ਇੱਦਾਂ ਦੇ। ਆਹ ਦੇਖੋ, ਇਸ ਤਰੀਕੇ ਨਾਲ ਬਾਲ ਜੇ ਨੇਗੇ ਜਿਨ੍ਹਾਂ ਨਾਲ ਇਹ ਫਾਈਬਰ ਤਿਆਰ ਹੁੰਦੀ ਹੈਗੀ। ਇਹ ਪੈਂਦਾ ਹਰੇਕ ਦੇ ਵਿੱਚ ਹੈ, ਹਰੇਕ ਉਹਦੇ ਵਿੱਚ ਪੈਂਦਾ ਗਾ। ਚਿੱਟੀ ਫਾਈਬਰ ਹੈ, ਚਾਹੇ ਲਾਲ ਫਾਈਬਰ ਹੈ, ਚਾਹੇ ਹਰੀ ਫਾਈਬਰ ਹੈ, ਪੀਲੀ ਫਾਈਬਰ, ਜੋ ਵੀ ਤਰ੍ਹਾਂ ਕਲਰ ਦੀ ਫਾਈਬਰ ਆ, ਹਰੇਕ ਦੇ ਵਿੱਚ ਪੈਂਦਾ ਜੀ ਇਹ ਚਿੱਟੇ ਜਿਹੇ ਵਾਲ। ਆਹ ਦੇਖੋ, ਆਹ ਦੇਖੋ, ਹੁਣ ਅੱਗੇ ਪਾਊਗਾ ਇੱਦਾਂ ਹੀ ਚੱਕ ਕੇ ਇਹਦੇ ਨਾਲ।
ਤੇ ਲੱਗ ਰਹੇ ਨੇ ਬਾਈ ਤਿਆਰ ਕਰਨ, ਇਹ ਸਾਰਾ ਪੂਰਾ ਪ੍ਰੋਸੀਜਰ ਕਰਨਗੇ। ਹੁਣ ਇਹ ਡੋਂਗਾ ਜਿਹਾ ਖਾਲੀ ਹੋ ਗਿਆ, ਬਾਲਟੀ ਮੰਨ ਲਓ ਖਾਲੀ ਹੋ ਗਈ, ਇਹ ਹੁਣ ਮਾਲ ਹੋਰ ਪਾ ਕੇ ਲਿਆਊਗਾ। ਆਹ ਦੇਖੋ, ਤੇ ਆ ਵੀ ਹੁਣੇ ਤਾਜ਼ਾ ਪਾਇਆ ਹੋਇਆ ਮਾਲ, ਆਪਾਂ ਥੋੜ੍ਹਾ ਜਿਹਾ ਦੱਬ ਕੇ ਪ੍ਰੈਸ ਕਰਕੇ ਦੇਖਿਆ। ਆਹ ਦੇਖੋ, ਇਸ ਤਰੀਕੇ ਦੇ ਨਾਲ ਇਹ ਪੋਲਾ ਹੈਗਾ, ਹਜੇ ਹਜੇ ਪੂਰਾ ਮਾਲ ਤਿਆਰ ਨਹੀਂ ਹੋਇਆ। ਇਹਦੇ ਥੱਲੇ ਜਿਹੜੇ ਬਾਈ ਨੇ ਬਾਲ ਜੇ ਵਸਾਏ ਨੇ, ਇਹਦੇ ਥੱਲੇ ਪੇਪਰ ਵਸਾਇਆ ਗਿਆ, ਫਿਰ ਐਨ ਬਾਲ ਵਸਾਏ ਗਏ ਨੇ। ਇਹ ਜਿਹੜਾ ਨਾਂ ਤਾਂ ਆਪਾਂ ਨੂੰ ਨਹੀਂ ਪਤਾ ਹੈਗਾ ਇਹਦਾ ਕੀ ਨਾਮ ਹੈਗਾ। ਜਿਹੜਾ ਬਾਈ ਨੇ ਕੈਮੀਕਲ ਵਸਾਇਆ ਸੀ, ਉਹਦੇ ਉੱਤੇ ਇਸ ਤਰੀਕੇ ਨਾਲ ਇਹਨਾਂ ਨੇ ਪੇਪਰ ਚਾੜਤਾ ਜੀ। ਪਹਿਲਾਂ ਥੱਲੇ ਲਿਫਾਫਾ ਵਸਾਇਆ ਗਿਆ, ਫਿਰ ਉੱਪਰ ਹੁਣ ਆਹ ਜਿਹੜਾ ਆਪਾਂ ਕਹਿੰਦੇ ਹੈਗੇ, ਆਹ ਦੇਖੋ, ਆਹ ਛੋਟੇ ਛੋਟੇ ਵਿੱਚ ਡੱਬੀਆਂ ਜਿਹੀਆਂ ਨੇ ਲਿਫਾਫੇ ਦੇ। ਅਤੇ ਹੁਣ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ, ਮੰਨ ਲਓ ਇਹ ਡਬਲ ਲੇਅਰ, ਥੱਲੇ ਲਿਫਾਫਾ, ਉੱਪਰ ਬਾਲ ਜੇ ਵਸਾਤੇ। ਆਹ ਦੇਖੋ ਜੀ, ਇਸ ਤਰੀਕੇ ਨਾਲ ਕੰਮ ਕਰਦਾ ਜੀ ਇਹ ਬਾਈ। ਆਹ ਦੇਖੋ, ਫਿਰ ਇਹਦੇ ਉੱਤੇ ਫਿਰ ਲਿਫਾਫਾ ਵਸਾਇਆ ਗਿਆ। ਆਹ ਦੇਖੋ, ਇਸ ਤਰੀਕੇ ਨਾਲ ਬਣਦੀ ਹੈ ਦੋਸਤੋ ਫਾਈਬਰ। ਕਈਆਂ ਨੂੰ ਪਤਾ ਹੋਣੇ ਹੋਣਾ ਪਤਾ ਨਹੀਂ ਕਿਵੇਂ ਬਣਦੀ ਹੈ, ਮਸ਼ੀਨਾਂ ਨਾਲ ਬਣਦੀ ਹੈ, ਹੋਰ ਬਣਦੀ ਹੈਗੀ। ਇਹ ਜਿਹੜੇ ਆ ਦੇਖੋ, ਇਹ ਡਾਇਮੰਡ ਆ, ਇਹਨੂੰ ਕਹਿੰਦੇ ਨੇ ਡਾਇਮੰਡ। ਡਾਇਮੰਡ ਦਾ ਮਤਲਬ ਜਿਹੜੇ ਬਰੀਕ ਬਰੀਕ ਜਿਹੇ ਡੱਬੀਆਂ ਜਿਹੀਆਂ ਹੁੰਦੀਆਂ ਨੇ। ਆਹ ਦੇਖੋ, ਆਹ ਡਿਜ਼ਾਈਨ ਆ, ਇਹ ਪੇਪਰ, ਇਹ ਫਿਲਮ ਹੈਗੀ, ਇਹਦੇ ਵਿੱਚ ਪਾਇਆ ਗਿਆ। ਇਹ ਜਦੋਂ ਅੰਦਰੋਂ ਸੁੱਕ ਗਿਆ, ਥੱਲੜਾ ਲਿਫਾਫਾ ਅਲੱਗ ਹੋ ਜਾਊਗਾ, ਉੱਪਰਲਾ ਲਿਫਾਫਾ ਅਲੱਗ ਹੋ ਜਾਊਗਾ। ਆਹ ਦੇਖੋ ਜੀ, ਇਸ ਤਰੀਕੇ ਦੇ ਨਾਲ ਇਹ ਬਾਈ ਕੰਮ ਕਰਦੇ ਨੇਗੇ। ਇਹ ਸਾਰੀ ਹੱਥੀਂ ਤਿਆਰ ਹੁੰਦੀ ਹੈਗੀ। ਆ ਦੇਖੋ ਆਪਾਂ, ਆਹ ਦੇਖੋ, ਪੋਲੇ ਪੋਲੇ ਹੱਥ ਲਾ ਕੇ ਦੇਖਦੇ ਹੈਗੇ, ਪੋਲੀ ਪਈ ਆ ਹਜੇ। ਇਸ ਤਰੀਕੇ ਨਾਲ ਡਾਇਮੰਡ ਆ, ਇਹ ਡਾਇਮੰਡ ਦਾ ਜਿਵੇਂ ਦਾਣੇ ਜਿਹੇ ਆ ਜਾਂਦੇ ਨੇ ਫਾਈਬਰ ਦੇ ਉੱਤੇ, ਉਹ ਤਰੀਕੇ ਨਾਲ। ਤੇ ਆਹ ਡਿਜ਼ਾਈਨ ਪਾਇਆ ਗਿਆ। ਇਹ ਜਿਹੜਾ ਉੱਪਰਲਾ ਲਿਫਾਫਾ, ਫਿਲਮ ਕਹਿੰਦੇ ਨੇ ਇਹਨੂੰ, ਇਹਦੇ ਉੱਤੇ ਹੈ ਜੀ, ਫਿਲਮ ਦੇ ਉੱਤੇ ਇਹ ਡਿਜ਼ਾਈਨ। ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਦਾ ਬਣਵਾ ਬਣ ਜਾਂਦਾ ਹੈ, ਕਿਸੇ ਵੀ ਤਰ੍ਹਾਂ ਦਾ ਕੁਛ ਵੀ ਪਾਉਣਾ ਹੋਵੇ ਵਿੱਚ ਡਿਜ਼ਾਈਨ, ਉਹੀ ਡਿਜ਼ਾਈਨ ਦਾ ਇਹ ਫਿਲਮ ਆਉਂਦੀ ਹੈਗੀ, ਉਹਦੇ ਨਾਲ ਪਾਏ ਜਾਂਦੇ ਨੇ। ਹਰੇ ਦੇ ਵਿੱਚ ਵੀ ਪੈ ਜਾਂਦੀ ਆ, ਲਾਲ ਫਾਈਬਰ ਦੇ ਵਿੱਚ ਵੀ ਪੈ ਜਾਂਦੀ ਹੈ, ਚਿੱਟੀ ਫਾਈਬਰ ਦੇ, ਜਿਹਦੇ ਵੀ ਡਿਜ਼ਾਈਨ ਪਾਉਣਾ ਹੋਵੇ ਇਸ ਤਰੀਕੇ ਨਾਲ ਪਾਏ ਜਾਂਦੇ ਨੇਗੇ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੀ ਚਮਕ ਆ ਇਹਦੇ ਵਿੱਚ। ਇਹ ਜਿੰਨੀ ਚਮਕ ਹੋਣਾ, ਜਦੋਂ ਫਾਈਬਰ ਪੂਰੀ ਸਹੀ ਤਿਆਰ ਹੋਊਗੀ, ਇੰਨੀ ਚਮਕ ਹੀ ਦੁਬਾਰੇ ਫੇਰ ਆਊਗੀ। ਕਈਆਂ ਦੇ ਬਾਈ ਦੇ ਮਨਾਂ 'ਚ ਇਹ ਹੋਣਾ ਵੀ ਫਾਈਬਰ ਬਣਦੀ ਕਿਵੇਂ ਆ। ਤੁਸੀਂ ਦੇਖੋ ਮਿੱਤਰੋ, ਇਸ ਤਰੀਕੇ ਨਾਲ ਫਾਈਬਰ ਤਿਆਰ ਹੁੰਦੀ ਹੈਗੀ। ਆ ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਫਾਈਬਰ ਤਿਆਰ ਹੁੰਦੀ ਹੈ ਜੀ। ਇਹਨੂੰ ਸਿੱਧਾ ਕਰ ਰਹੇ ਨੇਗੇ ਵੀ ਕਿਤੇ ਘੱਟ ਆ ਮਾਲ, ਜਿੱਥੇ ਘੱਟ ਆ ਉੱਥੇ ਸੈੱਟ ਹੋ ਜੂ, ਵੱਧ ਹੈ ਤਾਂ ਅੱਗੇ ਖਿਸਕ।